ਨਮਸਕਾਰ, India News Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਹੁਣ ਗੱਲ ਕਰਾਂਗੇ congress ਪਾਰਟੀ ਦੇ ਵਿੱਚ ਪਏ ਕਲੇਸ਼ ਦੀ। ਦਰਅਸਲ ਪੰਜਾਬ congress ਨੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਮੁਅੱਤਲ ਕਰ ਦਿੱਤਾ ਹੈ। ਇਹ ਆਦੇਸ਼ ਪੰਜਾਬ ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ raja warring ਦੇ ਵੱਲੋਂ ਜਾਰੀ ਕੀਤੇ ਗਏ ਨੇ। ਜਾਣਕਾਰੀ ਅਨੁਸਾਰ ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਛੇ ਦਸੰਬਰ ਨੂੰ ਚੰਡੀਗੜ੍ਹ ਸਥਿਤ ਪੰਜਾਬ ਰਾਜ ਭਵਨ ਦੇ ਬਾਹਰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਦੀ ਕੁਰਸੀ ਦੇ ਲਈ ਪੰਜ ਸੌ ਕਰੋੜ ਰੁਪਏ ਹੋਣੇ ਚਾਹੀਦੇ ਨੇ, ਇਹਦੇ ਬਾਰੇ ਬਿਆਨ ਦਿੱਤਾ ਗਿਆ ਸੀ। ਇਸ ਬਿਆਨ ਨੂੰ ਲੈ ਕੇ ਉਹ ਪਿਛਲੇ ਦੋ ਦਿਨਾਂ ਤੋਂ ਵਿਵਾਦਾਂ ਦੇ ਵਿੱਚ ਚੱਲ ਰਹੇ ਸੀ। ਡਾਕਟਰ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਨੂੰ ਲੈ ਕੇ congress ਪਾਰਟੀ ਅੰਦਰ ਪਿਛਲੇ ਦੋ ਦਿਨਾਂ ਤੋਂ ਸਿਆਸਤ ਗਰਮਾਈ ਹੋਈ ਸੀ। ਇਸ ਦੌਰਾਨ ਕੁਝ ਕਾਂਗਰਸੀ ਆਗੂਆਂ ਦੇ ਵੱਲੋਂ ਵੀ ਇੱਕ ਦੂਜੇ ਦੇ ਉੱਪਰ ਟਿੱਪਣੀਆਂ ਕੀਤੀਆਂ ਜਾ ਰਹੀਆਂ ਸੀ। ਕ੍ਰਿਕਟਰ ਤੋਂ ਸਿਆਸਤਦਾਨ ਬਣੇ ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਨੇ ਇਹ ਦੋਸ਼ ਲਗਾ ਕੇ ਪੰਜਾਬ ਦੇ ਵਿੱਚ ਸਿਆਸੀ ਤੂਫਾਨ ਮਚਾ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣਨ ਦੇ ਲਈ ਪੰਜ ਸੌ ਕਰੋੜ ਰੁਪਏ ਦੇ ਨਾਲ ਭਰਿਆ ਸੂਟਕੇਸ ਦੇਣਾ ਪੈਂਦਾ ਹੈ, ਜੋ ਉਹਨਾਂ ਦਾ ਪਤੀ ਨਹੀਂ ਦੇ ਸਕਦਾ। ਸਾਬਕਾ ਵਿਧਾਇਕ ਨੇ ਸ਼ਨੀਚਰਵਾਰ ਸ਼ਾਮ ਨੂੰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸੂਬੇ ਦੇ ਵਿੱਚ ਵਿਗੜੀ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਹੈ, ਹੋਰ ਮੁੱਦਿਆਂ ਦੇ ਉੱਤੇ ਵੀ ਗੱਲਬਾਤ ਕੀਤੀ ਸੀ। ਹਾਲਾਂਕਿ ਉਹਨਾਂ ਨੇ ਇਹ ਟਿੱਪਣੀ ਕਰਦੇ ਵੇਲੇ ਕਿਸੇ ਪਾਰਟੀ ਦਾ ਨਾਮ ਨਹੀਂ ਲਿਆ ਸੀ, ਪਰ ਉਹਨਾਂ ਨੇ ਖਾਸ ਤੌਰ ਤੇ ਕਿਹਾ ਸੀ ਕਿ ਸਿੱਧੂ ਸਰਗਰਮ ਰਾਜਨੀਤੀ ਦੇ ਵਿੱਚ ਤਾਂ ਹੀ ਵਾਪਸ ਆਉਣਗੇ ਜੇਕਰ ਉਹਨਾਂ ਨੂੰ congress ਦਾ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਂਦਾ ਹੈ। ਨਵਜੋਤ ਕੌਰ ਨੇ ਕਿਹਾ ਕਿ congress ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਗੁੱਟਬਾਜ਼ੀ ਹੈ ਤੇ ਇੱਥੇ ਕਈ ਜਣੇ ਮੁੱਖ ਮੰਤਰੀ ਦਾ ਚਿਹਰਾ ਬਣਨ ਦੇ ਲਈ ਤਿਆਰ ਨੇ। ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੇ ਕੋਲ ਕਿਸੇ ਵੀ ਪਾਰਟੀ ਨੂੰ ਦੇਣ ਦੇ ਲਈ ਕੋਈ ਪੈਸਾ ਨਹੀਂ ਹੈ, ਪਰ ਉਹ ਪੰਜਾਬ ਨੂੰ ਇੱਕ ਸੁਨਹਿਰੀ ਰਾਜ ਦੇ ਵਿੱਚ ਬਦਲ ਸਕਦੇ ਨੇ। ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਸ ਦੇ ਪਤੀ congress ਅਤੇ ਪਾਰਟੀ ਆਗੂ ਪ੍ਰਿਯੰਕਾ ਗਾਂਧੀ ਵਾਡਰਾ ਦੇ ਨਾਲ ਮਜ਼ਬੂਤੀ ਦੇ ਨਾਲ ਜੁੜੇ ਹੋਏ ਨੇ। ਗੁਰਦਾਸਪੁਰ ਜ਼ਿਲ੍ਹੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਕਮੇਟੀਆਂ ਦੀਆਂ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਗੁਰਦਾਸਪੁਰ ਦੇ ਹਨੂਮਾਨ ਚੌਂਕ ਦੇ ਵਿੱਚ ਲੱਗੇ ਨਾਕੇ ਤੇ ਐਸਐਸਪੀ ਗੁਰਦਾਸਪੁਰ ਅਦਿੱਤਿਆ ਖੁਦ ਸੁਰੱਖਿਆ ਪ੍ਰਬੰਧਾਂ ਦੀ ਜਾਂਚ ਕਰਦੇ ਹੋਏ ਨਜ਼ਰ ਆਏ ਨੇ। ਇਸ ਮੌਕੇ ਤੇ ਉਹਨਾਂ ਦੇ ਨਾਲ ਐਸਪੀ ਹੈੱਡਕੁਆਟਰ ਜੁਗਰਾਜ ਸਿੰਘ ਵੀ ਹਾਜ਼ਰ ਰਹੇ।
ਪੱਤਰਕਾਰਾਂ ਦੇ ਨਾਲ ਗੱਲਬਾਤ ਦੇ ਦੌਰਾਨ ਐਸਐਸਪੀ ਅਦਿੱਤਿਆ ਨੇ ਕਿਹਾ ਕਿ ਜਨਤਾ ਦੀ ਸੁਰੱਖਿਆ ਪੁਲਿਸ ਦੀ ਪਹਿਲੀ ਤਰਜੀਹ ਹੈ। ਉਹਨਾਂ ਨੇ ਖਾਸ ਤੌਰ ਤੇ ਦੱਸਿਆ ਕਿ ਬੁਲੇਟ ਮੋਟਰਸਾਈਕਲਾਂ ਦੇ ਪਟਾਕੇ ਮਾਰਨ ਵਾਲਿਆਂ ਦੇ ਖਿਲਾਫ ਗੁਰਦਾਸਪੁਰ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਗੁਰਦਾਸਪੁਰ ਦੇ ਇੱਕ ਹੋਟਲ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ, ਕਿਉਂਕਿ ਹੋਟਲ ਪ੍ਰਬੰਧਕਾਂ ਨੇ ਆਪਣੇ ਕੋਲ ਆਉਣ ਜਾਣ ਵਾਲੇ ਅਤੇ ਟਿਕਟ ਵਾਲੇ ਲੋਕਾਂ ਦਾ ਸਹੀ ਰਿਕਾਰਡ ਨਹੀਂ ਰੱਖਿਆ ਸੀ। ਐਸਐਸਪੀ ਨੇ ਸਾਰੇ ਹੋਟਲ ਮਾਲਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਉਹ ਸਹੀ ਰਿਕਾਰਡ ਮੇਨਟੇਨ ਨਹੀਂ ਕਰਦੇ ਤਾਂ ਉਹ ਉਹਨਾਂ ਦੇ ਉੱਤੇ ਸਖਤ ਕਾਰਵਾਈ ਕਰਨਗੇ।
ਦੇਖੋ ਜੀ, ਅਹ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪੰਚਾਇਤ ਸਮਿਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਇਲੈਕਸ਼ਨ ਵੀ ਅਨਾਉਂਸ ਜਿਹੜੇ ਹੋਏ ਗਏ, ਇਹਦੇ ਇਲਾਵਾ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਜਿਹੜੀ ਹੈਗੀ ਚੈਕਿੰਗ ਅਤੇ ਜਿਹੜਾ ਹੈਗਾ ਈਵਨਿੰਗ ਆਪਰੇਸ਼ਨ ਜਿਹੜਾ ਹੈਗਾ ਉਹ ਕਰੀ ਕਰੀ ਜਾਂਦੇ ਹੈਗੇ। ਸਾਡੇ ਵੱਲੋਂ ਨਾਈਟ ਡੋਮੀਨੇਸ਼ਨ ਦੀ ਜਿਹੜੀ ਸਪੈਸ਼ਲ ਪਲਾਨਿੰਗ ਜਿਹੜੀ ਕੀਤੀ ਜਾਂਦੀ ਹੈ। ਹੁਣ ਜਿਹੜੇ ਅਹ, ਧੁੰਦ ਨੂੰ ਦੇਖਦੇ ਹੋਏ ਐਂਡ ਬਾਕੀ ਸਾਰੀ ਪਰਿਸਥਿਤੀ ਨੂੰ ਦੇਖਦੇ ਹੋਏ ਸਾਡੇ ਵੱਲੋਂ ਸਾਰੇ ਸਾਰੇ ਗਜ਼ਟਿਡ ਅਫਸਰ ਜਿਹੜੇ ਹੈਗੇ ਬਾਹਰ ਹੈਗੇ, ਸਾਰੇ ਐਸਐਚਓ ਦੇ ਨਾਲ ਜਿਹੜਾ ਹੈਗਾ ਫੋਰਸ ਜਿਹੜੀ ਹੈਗੀ ਉਹ ਪੈਟਰੋਲਿੰਗ ਕਰ ਰਹੀ ਹੈਗੀ, ਚੈਕਿੰਗ ਕਰ ਰਹੀ ਹੈਗੀ। ਸਾਡੇ ਵੱਲੋਂ ਲਗਾਤਾਰ ਜਿਹੜਾ ਹੈਗਾ ਜਿਹੜਾ ਐਂਟੀ ਸੋਸ਼ਲ ਐਲੀਮੈਂਟ ਹੈ, ਉਹਨਾਂ ਤੇ ਕਾਰਵਾਈ ਜਿਹੜੀ ਹੈਗੀ ਉਹ ਜਾਰੀ ਹੈਗੀ। ਅਹ ਇਹਦੇ ਵਿੱਚ ਜਿਹੜੇ ਹੈਗੇ ਅੱਜ ਮੈਂ ਇੱਥੇ ਹਨੂੰਮਾਨ ਚੌਕ ਦੇ ਵਿੱਚ, ਸ਼ਹਿਰ ਦੇ ਵਿੱਚ ਜਿਹੜਾ ਹੈਗਾ ਐਸਪੀ ਹੈੱਡਕੁਆਟਰ ਸਾਹਿਬ ਦੇ ਨਾਲ ਜਿਹੜਾ ਹੈਗਾ ਅਸੀਂ ਅਹ, ਜਿਹੜਾ ਰਾਉਂਡ ਕਰਨ ਨੂੰ ਜਿਹੜਾ ਇੱਥੇ ਹੈ ਆਏ ਹੈਗੇ।
ਦੇਖਿਆ ਗਿਆ ਜੀ, ਲਗਾਤਾਰ ਲੋਕ ਜਿਹੜੇ ਨੇ ਬੁਲਟ ਦੇ ਉੱਪਰ ਲੈ ਕੇ ਪਟਾਕੇ ਮਾਰਦੇ ਵੀ ਨਜ਼ਰ ਆਉਂਦੇ ਨੇ ਸ਼ਹਿਰ ਦੇ ਵਿੱਚ, ਉਹਨਾਂ ਦੇ ਵੀ ਕੁਛ।
ਦੇਖੋ ਜੀ, ਉਹਦੇ ਤੇ ਤੁਸੀਂ ਦੇਖਿਆ ਹੋਗਾ ਕਿ ਅਸੀਂ ਲਗਾਤਾਰ ਜਿਹੜਾ ਹੈਗਾ ਵਹੀਕਲ ਇੰਪਾਊਂਡ ਕਰ ਰਹੇ ਹਾਂ। ਅੱਜ ਵੱਡੇ ਪੱਧਰ ਤੇ ਅਸੀਂ ਜਿਹੜਾ ਹੈਗਾ without number plate and bullets ਦੇ ਜਿਹੜੇ ਪਟਾਕੇ ਆ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿੱਤਾ। ਇੱਕ ਮੈਂ ਤੁਹਾਨੂੰ ਦੱਸ ਵੀ ਦਈਏ ਕਿ ਅਸੀਂ ਇੱਕ ਜਿਹੜਾ ਹੈਗਾ ਗੁਰਦਾਸਪੁਰ ਦੇ ਵਿੱਚ ਇੱਕ ਹੋਟਲ ਤੇ ਵੀ ਐਫ ਆਈ ਆਰ ਦਰਜ ਕੀਤੀ ਹੈ। ਉਹਨਾਂ ਵੱਲੋਂ ਜਿਹੜੀ ਹੈਗੀ ਰਿਕਾਰਡ ਜਿਹੜਾ ਹੈਗਾ ਉਹਨਾਂ ਦੇ ਹੋਟਲ ਦੇ ਵਿੱਚ ਆਉਣ ਜਾਣ ਵਾਲੇ ਜਿਹੜੇ ਹੈਗੇ ਅਹ, ਜਿਹੜੇ ਵਿਅਕਤੀ ਹੈਗੇ, ਉਹਨਾਂ ਬਾਰੇ ਜਿਹੜੀ ਹੈਗੀ ਪੂਰੀ ਜਾਣਕਾਰੀ ਨਹੀਂ ਜਿਹੜੀ ਹੈਗੀ ਅਹ, ਕਾਨੂੰਨ ਮੁਤਾਬਕ ਰੱਖੀ ਜਾਂਦੀ ਸੀਗੀ। ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਇੱਕ ਜਿਹੜਾ ਹੈਗਾ ਐਫ ਆਈ ਆਰ ਹੈ ਇੱਕ ਹੋਟਲ ਦੇ ਵਿੱਚ ਵੀ ਦਰਜ ਕੀਤਾ ਗਿਆ। ਅਸੀਂ ਬਾਕੀ ਜਿਹੜੇ ਲੌਜਸ ਹੈਗੇ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਇਸ ਸੰਬੰਧ ਦੇ ਵਿੱਚ ਅਹ, ਦੱਸਣਾ ਚਾਹੁੰਦੇ ਹਾਂ ਕਿ ਅਗਰ ਕੋਈ ਵੀ ਹੋਟਲ ਜਾਂ ਕੋਈ ਵੀ ਲੌਜ ਜਾਂ ਕੋਈ ਵੀ ਕਿਸੇ ਵੀ ਤਰੀਕੇ ਦਾ ਜਿਹੜਾ ਹੈਗਾ ਰੂਲ ਰੈਗੂਲੇਸ਼ਨ ਨੂੰ ਫੋਲੋ ਨਹੀਂ ਕਰੇਗਾ ਤਾਂ ਵੀ ਇਸੀ ਮੁਤਾਬਕ ਹੈਗਾ ਬਾਕੀਆਂ ਤੇ ਵੀ ਜਿਹੜਾ ਹੈਗਾ ਐਫ ਆਈ ਆਰ ਦੀ ਜਿਹੜੀ ਹੈਗੀ ਕਾਰਵਾਈ।
ਬਠਿੰਡਾ ਦੇ ਬਹਿਮਨ ਦੀਵਾਨਾ ਪੁਲ ਨਜ਼ਦੀਕ ਰਾਤ ਕਰੀਬ ਇੱਕ ਵਜੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਨਹਿਰ ਦੇ ਵਿੱਚ ਡਿੱਗ ਪਈ। ਕਾਰ ਦੇ ਵਿੱਚ ਸਵਾਰ ਤਿੰਨ ਵਿਅਕਤੀਆਂ ਨੂੰ ਸਥਾਨਕ ਲੋਕਾਂ ਅਤੇ ਪੁਲਿਸ ਕਰਮਚਾਰੀਆਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ। ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਬਾਕੀ ਦੋ ਵਿਅਕਤੀ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਕਿ ਉਹ ਉਸਨੇ ਤੇਜ਼ ਰਫ਼ਤਾਰ ਦੇ ਨਾਲ ਕਾਰ ਚਲਾਈ ਸੀ, ਜਿਸ ਕਾਰਨ ਗੱਡੀ ਬੇਕਾਬੂ ਹੋ ਕੇ ਸਿੱਧੀ ਨਹਿਰ ਦੇ ਵਿੱਚ ਜਾ ਡਿੱਗੀ। ਜਿਵੇਂ ਸਥਾਨਕ ਲੋਕਾਂ ਨੂੰ ਇਹ ਘਟਨਾ ਪਤਾ ਲੱਗੀ ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਅਤੇ ਸਥਾਨਕ ਲੋਕਾਂ ਨੇ ਮਿਲ ਕੇ ਤਿੰਨਾਂ ਲੋਕਾਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢਿਆ, ਪਰ ਦੁੱਖ ਦੀ ਗੱਲ ਇਹ ਹੈ ਕਿ ਬਾਕੀ ਦੋ ਵਿਅਕਤੀਆਂ ਦੀ ਜ਼ਿੰਦਗੀ ਨਹੀਂ ਬਚਾ ਹੋਈ। ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਮਾਨਸਾ ਜ਼ਿਲ੍ਹੇ ਦੇ ਪਿੰਡ ਭੈਣੀ ਬਾਗਾ ਵਿਖੇ ਸਵੇਰ ਤੋਂ ਹੀ ਸਥਿਤੀ ਤਣਾਅਪੂਰਨ ਬਣੀ ਹੋਈ ਹੈ, ਜਿੱਥੇ ਵਿਦਿਆਰਥੀਆਂ ਦੇ ਵੱਲੋਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਸਰਕਾਰੀ ਸਕੂਲ ਦੇ ਮੁੱਖ ਗੇਟ ਤੇ ਤਾਲਾ ਲਗਾ ਦਿੱਤਾ ਅਤੇ ਸਿੱਖਿਆ ਵਿਭਾਗ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਹੈ। ਪ੍ਰਦਰਸ਼ਨਕਾਰੀਆਂ ਦੀ ਮੁੱਖ ਮੰਗ ਇਹ ਹੈ ਕਿ ਸਕੂਲ ਦੇ ਵਿੱਚ ਹਾਲ ਹੀ ਦੇ ਵਿੱਚ ਨਿਯੁਕਤ ਕੀਤੇ ਗਏ ਪ੍ਰਿੰਸੀਪਲ ਦਾ ਤੁਰੰਤ ਤਬਾਦਲਾ ਕਰ ਦਿੱਤਾ ਜਾਵੇ। ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਨਵੇਂ ਪ੍ਰਿੰਸੀਪਲ ਦਾ ਰਵੱਈਆ ਠੀਕ ਨਹੀਂ ਹੈ ਅਤੇ ਉਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਜਿਸ ਕਾਰਨ ਉਹ ਨਹੀਂ ਚਾਹੁੰਦੇ ਕਿ ਅਜਿਹਾ ਵਿਅਕਤੀ ਉਹਨਾਂ ਦੇ ਬੱਚਿਆਂ ਦੇ ਸਕੂਲ ਦਾ ਮੁਖੀ ਬਣਿਆ ਰਹੇ। ਪ੍ਰਦਰਸ਼ਨ ਕਰਨ ਵਾਲੇ ਸਕੂਲ ਦੇ ਵਿੱਚ ਵਿੱਦਿਅਕ ਕੰਮਕਾਜ ਠੱਪ ਹੋ ਗਿਆ ਹੈ। ਮੌਕੇ ਤੇ ਪਹੁੰਚੇ ਸਿੱਖਿਆ ਵਿਭਾਗ ਦੇ ਅਧਿਕਾਰੀ ਅਤੇ ਸਥਾਨਕ ਪੁਲਿਸ ਪਿੰਡ ਵਾਸੀਆਂ ਨੂੰ ਸ਼ਾਂਤ ਕਰਨ ਅਤੇ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਿੰਡ ਵਾਸੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜਦੋਂ ਤੱਕ ਪ੍ਰਿੰਸੀਪਲ ਦਾ ਤਬਾਦਲਾ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹਨਾਂ ਦਾ ਪ੍ਰਦਰਸ਼ਨ ਜਾਰੀ ਰਹੇਗਾ।
ਕਿਸਾਨ ਜਥੇਬੰਦੀਆਂ, ਅ, ਕਲੱਬ, ਪੰਚਾਇਤ ਤੇ ਹੋਰ ਪਿੰਡ ਦੇ ਸਮੂਹ ਪਤਵੰਤੇ ਸੱਜਣ, ਅ, ਅੱਜ ਜਿਹੜਾ ਇੱਥੇ ਪ੍ਰਿੰਸੀਪਲ ਦੇ ਖਿਲਾਫ ਤੁਹਾਡੇ ਵੱਲੋਂ ਧਰਨਾ ਲਾਇਆ ਗਿਆ, ਉਹਦੇ ਸੰਬੰਧ ਦੇ ਵਿੱਚ ਅ, ਜ਼ਿਲ੍ਹੇ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਪਹਿਲਾਂ ਵੀ ਜਿਹੜੀ ਐਪਲੀਕੇਸ਼ਨ ਦਿੱਤੀ ਗਈ ਸੀਗੀ ਜਥੇਬੰਦੀਆਂ ਵੱਲੋਂ, ਉਹ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਗਈ ਹੈ। ਅੱਜ ਦੀ ਸਾਰੀ ਰਿਪੋਰਟਿੰਗ ਜਿਹੜੀ ਹੈਗੀ ਹੈ, ਉਹ ਵੀ ਨਾਲ ਦੀ ਨਾਲ ਅਸੀਂ ਉੱਚ ਅਧਿਕਾਰੀਆਂ ਤੇ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਜਿਹੜੀ ਇਹ ਲੈ ਕੇ ਆਵਾਂਗੇ। ਤੇ ਨਾਲ ਹੀ ਜਿਹੜਾ ਹੈਗਾ ਇਲੈਕਸ਼ਨ ਕੋਡ ਤੋਂ ਬਾਅਦ ਦਸ ਦਿਨਾਂ ਦੇ ਵਿੱਚ ਵਿੱਚ ਜਿਹੜਾ ਬਦਲੀ ਦਾ ਪ੍ਰੋਸੈਸ ਵਾਸਤੇ ਅਸੀਂ ਮੈਡਮ ਖੁਦ ਜਿਹੜਾ ਹੈਗਾ ਜਾ ਕੇ ਡੀਪੀਆਈ ਆਫਿਸ ਇਹ ਸਾਰਾ ਜਿਹੜਾ ਬਦਲੀ ਵਾਸਤੇ ਜਿਹੜਾ ਹੈਗਾ ਪ੍ਰੋਸੈਸ ਉਹ ਕਰਵਾਉਣਗੇ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਬੱਚਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਆਪੋ ਆਪਣੀਆਂ ਕਲਾਸਾਂ ਲਾਓ ਤੇ ਸਕੂਲ ਦਾ ਜਿਹੜਾ ਮਾਹੌਲ ਹੈਗਾ ਗਾ, ਉਹਨੂੰ ਆਪਾਂ ਮਿਲ ਜੁਲ ਕੇ ਸਾਰੇ ਠੀਕ ਕਰੀਏ। ਅਹ ਮੇਰੇ ਵੱਲੋਂ ਇੰਨੀ ਬੇਨਤੀ ਹੈ ਤੇ ਸਾਡੇ ਵੱਲੋਂ ਤੁਹਾਨੂੰ ਸਾਰਾ ਭਰੋਸਾ ਦਵਾਇਆ ਜਾਂਦਾ ਵੀ ਇਸ ਮਸਲੇ ਦਾ ਜਿਹੜਾ ਹੈਗਾ ਗਾ, ਤੁਰੰਤ ਜਿਹੜਾ ਅਸੀਂ ਪੂਰੀ ਕੋਸ਼ਿਸ਼ ਦੇ ਨਾਲ ਹੱਲ ਕੱਢਾਂਗੇ।
ਇਸ ਜਿਹੜਾ ਸਾਡਾ ਭੈਣੀ ਬਾਗੇ ਦਾ ਸਕੂਲ ਹੈ, ਇੱਥੇ ਅ, ਨਵੇਂ ਪ੍ਰਿੰਸੀਪਲ ਬਦਲ ਕੇ ਆਏ ਆ, ਜਿਨ੍ਹਾਂ ਦਾ ਜਿਹੜਾ ਪਿਛੋਕੜ ਹੈ ਜਿਹੜਾ ਉਹ ਠੀਕ ਨਹੀਂ, ਕਿਉਂਕਿ ਪਿਛਲੇ ਜਿੱਥੇ ਜਿੱਥੇ ਵੀ ਸਕੂਲਾਂ ਦੇ ਵਿੱਚ ਦੱਸਿਆ ਜਾ ਰਿਹਾ ਵੀ ਉਹ ਰਹੇ ਆ, ਉਹਨਾਂ ਨੇ ਵਧੀਆ ਕਾਰਗੁਜ਼ਾਰੀ ਨਹੀਂ ਰਹੀ। ਇਸ ਕਰਕੇ ਸਾਨੂੰ ਵੀ ਇੱਥੇ ਖਦਸ਼ਾ ਪਿੰਡ ਵਾਲਿਆਂ ਨੂੰ ਕਿ ਉਹਨਾਂ ਦੀ ਤਾਇਨਾਤੀ ਨਾਲ ਸਾਡੇ ਸਕੂਲ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਸਕਦਾ। ਸੋ ਅਸੀਂ ਇਹਦੀ ਲਿਖਤੀ ਸ਼ਿਕਾਇਤ ਪੰਚਾਇਤ ਵੱਲੋਂ, ਜਥੇਬੰਦੀਆਂ ਵੱਲੋਂ, ਕਲੱਬਾਂ ਵੱਲੋਂ, ਜਿਹੜੀ ਸਕੂਲ ਦੀ ਕਮੇਟੀ ਹੈ, ਮਾਪੇ ਸਕੂਲ ਕਮੇਟੀ ਬਣਦੀ, ਉਹਨਾਂ ਵੱਲੋਂ ਲਿਖਤੀ ਇੱਕ ਦਰਖਾਸਤ ਦਿੱਤੀ ਸੀ, ਜਿਹਤੇ ਅਜੇ ਤੱਕ ਅਮਲ ਨਹੀਂ ਹੋਇਆ। ਤਾਂ ਅੱਜ ਮਜਬੂਰੀ ਬਸ ਜਿਹੜਾ ਸਾਨੂੰ ਪਿੰਡ ਵਾਸੀਆਂ ਨੂੰ, ਪੰਚਾਇਤ ਨੂੰ, ਜਥੇਬੰਦੀਆਂ ਨੂੰ, ਕਲੱਬਾਂ ਨੂੰ ਧਰਨਾ ਲਾਉਣਾ ਪਿਆ ਸਕੂਲ ਦੇ ਬਾਹਰ। ਤੇ ਇੱਥੇ ਹੁਣ ਡਿਪਟੀ ਡੀਓ ਆਏ ਆ, ਉਹਨਾਂ ਨੇ ਜਿਹੜੀ ਗੱਲਬਾਤ ਕਹੀ ਹੈ ਕਿ ਅਸੀਂ ਪ੍ਰਿੰਸੀਪਲ ਨੂੰ ਸਕੂਲ ਆਉਣ ਤੋਂ ਰੋਕ ਦਿੰਦੇ ਆ ਔਰ ਜਿਹੜਾ ਅ, ਡੀਏ ਦੀ ਬਦਲੀ ਹੈ, ਉਹ ਅਸੀਂ ਇਲੈਕਸ਼ਨਾਂ ਤੋਂ ਬਾਅਦ ਇੱਕ ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਕਰਵਾ ਦਾਂਗੇ। ਓਨਾ ਚਿਰ ਜਿਹੜਾ ਪ੍ਰਬੰਧ ਆ ਉਹ ਇੱਥੇ ਕੋਈ ਹੋਰ ਜਿਹੜਾ ਅਧਿਆਪਕ ਹੈ, ਪ੍ਰਿੰਸੀਪਲ ਦੀ ਡਿਊਟੀ ਉਹ ਸੰਭਾਲੂਗਾ। ਸੋ ਅਸੀਂ ਇਹਨੂੰ ਵਿਚਾਰਦੇ ਹਾਂ, ਧਰਨਾ ਸਾਡਾ ਇਹ ਜਾਰੀ ਹੈ।
ਸਤਰਾਮ ਸਿੰਘ ਭੈਣੀ ਬਾਗਾ ਡਕੌਂਦਾ ਜਥੇਬੰਦੀ, ਸਮੁੱਚੀਆਂ ਜਥੇਬੰਦੀਆਂ ਬੰਨਿਓ, ਨਗਰ ਪੰਚਾਇਤ ਬੰਨਿਓ, ਸਮੂਹ ਕਲੱਬਾਂ ਬੰਨਿਓ ਅੱਜ ਇਹ ਸਕੂਲ ਨੂੰ ਜਿੰਦਰਾ ਲਾ ਕੇ ਧਰਨਾ ਲਾਇਆ ਗਿਆ, ਕਿਉਂਕਿ ਜਿਹੜਾ ਇੱਥੇ ਅਵਤਾਰ ਸਿੰਘ ਪ੍ਰਿੰਸੀਪਲ ਆਕਲੀਏ ਤੋਂ ਆਏ ਨੇ, ਉਹ ਪਿਛਲੇ ਸਕੂਲਾਂ ਦੇ ਵਿੱਚ ਵੱਡੇ ਪੱਧਰ ਤੇ ਘਾਪਲੇ ਕਰਕੇ ਆਏ ਨੇ, ਉਦੋਂ ਬਾਅਦ ਚ ਜੇਲ੍ਹ ਯਾਤਰਾ ਕਰਕੇ ਆਏ ਨੇ, ਜ਼ਮਾਨਤ ਤੇ ਆਏ ਨੇ, ਪਰ ਸਰਕਾਰ ਨੇ ਇਨਾਮ ਦੇ ਵਜੋਂ ਉਹਨਾਂ ਨੂੰ ਪਿੰਡ ਭੈਣੀ ਬਾਗਾ ਪੀਐਮ ਸ੍ਰੀ ਯੋਜਨਾ ਵਾਲਾ ਸਕੂਲ ਦਿੱਤਾ, ਜਿਹੜਾ ਵੱਡਾ ਸਕੂਲ ਹੈਗਾ। ਇੱਥੇ ਖੇਡਾਂ ਹੋਣ ਕਾਰਨ ਵੱਡੇ ਫੰਡ ਆਉਂਦੇ ਆ, ਪੂਰੇ ਇੰਡੀਆ ਦੇ ਵਿੱਚ ਇਸ ਸਕੂਲ ਦਾ ਨਾਮ ਹੈਗਾ, ਤਾਂ ਕਿ ਇੱਥੇ ਘਾਪਲੇ ਕਰਕੇ ਤਾਹਾਂ ਤੱਕ ਇਹ ਹਿੱਸਾ ਪੱਤੀ ਭੇਜ ਸਕੇ। ਪਰ ਇਹ ਜੇ ਬੰਦਿਆਂ ਨੂੰ ਇੱਥੇ ਨਹੀਂ ਰਹਿਣ ਦਿੱਤਾ ਜਾਊਗਾ। ਸਾਰੀ ਜਥੇਬੰਦੀਆਂ ਦੀ ਤੇ ਨਗਰ ਪੰਚਾਇਤ ਦੀ ਸਮਝ ਅਨੁਸਾਰ ਅੱਜ ਇਹਦੀ ਬਦਲੀ ਕਰਵਾਉਣ ਸੰਬੰਧੀ ਅਣਮਿੱਥੇ ਸਮੇਂ ਵਾਸਤੇ ਇੱਥੇ ਹੀ ਜਿੰਦਾ ਲਾ ਕੇ ਵਿਰੋਧ ਕਰ ਰਹੇ ਹਾਂ।
ਤਰਨਤਾਰਨ ਜ਼ਿਲ੍ਹੇ ਦੇ ਅਧੀਨ ਆਉਂਦੇ ਪਿੰਡ ਫਤਿਹਾਬਾਦ ਵਿੱਚ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰਾਂ ਤੇ ਵੱਡੇ ਪੱਧਰ ਤੇ ਰੇਡ ਕੀਤੀਆਂ ਨੇ। ਸਬ ਡਿਵੀਜ਼ਨਲ ਗੋਇੰਦਵਾਲ ਸਾਹਿਬ ਦੇ ਡੀਐਸਪੀ ਅਤੁਲ ਸੋਨੀ ਦੀ ਅਗਵਾਈ ਹੇਠ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੇ ਵੱਖ-ਵੱਖ ਥਾਵਾਂ ਤੇ ਇੱਕੋ ਵਾਰ ਛਾਪੇ ਮਾਰੇ। ਛਾਪਿਆਂ ਦੇ ਦੌਰਾਨ ਕਈ ਨਸ਼ਾ ਤਸਕਰ ਕਾਬੂ ਕੀਤੇ ਗਏ ਨੇ। ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਨੂੰ ਸੁੱਤੇ ਪਿਆਂ ਨੂੰ ਦਬੋਚਿਆ ਗਿਆ, ਜਿਨ੍ਹਾਂ ਨੂੰ ਦੇਖਦੇ ਹੋਏ ਪੁਲਿਸ ਨੇ ਤੁਰੰਤ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ। ਰੇਡ ਦੇ ਦੌਰਾਨ ਕੁਝ ਨਸ਼ਾ ਤਸਕਰਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਅਤੇ ਉਹਨਾਂ ਖਿਲਾਫ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਅਚਾਨਕ ਕਾਰਵਾਈ ਕਾਰਨ ਨਸ਼ਾ ਤਸਕਰਾਂ ਦੇ ਵਿੱਚ ਹੜਕੰਪ ਮਚ ਗਿਆ।
ਇਹ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸੰਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੇ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ। ਸੋ ਅਸੀਂ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਸਬ ਡਿਵੀਜ਼ਨ ਦੇ ਵਿੱਚ ਕੀਤਾ, ਜਿਸ ਦੇ ਵਿੱਚ ਸਾਰੇ ਐਸਐਚਓਸ, ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮੰਗਾਈ ਸੀ ਏਪੀਆਰ, ਜਿਹਦੇ ਵਿੱਚ ਘੱਟੋ ਘੱਟ ਡੇਢ ਸੌ ਆਪਣੇ ਅਫਸਰਸ ਹੈਗੇ, ਜਿਨ੍ਹਾਂ ਨੇ ਮਾੜੇ ਬੰਦੇ ਜਿਹੜੇ ਇੱਥੇ ਸਾਨੂੰ ਪਤਾ ਲੱਗ ਰਿਹਾ ਵੀ ਨਾਲ ਨਾਲ ਬੇਲ ਤੇ ਆਏ ਨੇ, ਜਿਹੜੇ ਦੁਬਾਰਾ ਫੇਰ ਕਰ ਰਹੇ ਨੇ, ਤੇ ਉਹਨਾਂ ਦੇ ਅਸੀਂ ਇੱਥੇ ਰੇਡ ਕੀਤੀ ਸੀ ਵੀ ਇਹਨਾਂ ਨੂੰ ਦੇਖੀਏ ਵੀ ਇਹ ਦੁਬਾਰਾ ਕਿਹੜੇ ਪਾਸੇ ਰਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਚੱਲਦਾ ਹੈਗਾ।
ਅੱਜ ਕੀ ਬਰਾਬਰੀ ਹੋਈ ਜੀ?
ਤੇ ਹਾਲੇ ਅਸੀਂ ਦੋ ਕੁ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਹਾਲੇ ਬਾਕੀ ਹਲੇ ਹਲੇ ਸ਼ੁਰੂ ਹੀ ਹੋਇਆ ਹੈਗਾ ਤੇ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰ ਰਹੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੱਜ ਕੱਲ੍ਹ ਕੀਤੀ ਜਾ ਰਹੀ ਹੈਗੀ।
ਅੱਛਾ ਜੀ।
ਬਿਜਲੀ ਬਿੱਲ ਰੱਦ ਕਰਨ ਦੀ ਮੰਗ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਲਗਾਤਾਰ ਅੰਦੋਲਨ ਜਾਰੀ ਹੈ। ਹਾਲ ਹੀ ਦੇ ਵਿੱਚ ਕਿਸਾਨ ਸੰਗਠਨਾਂ ਨੇ ਟ੍ਰੇਨਾਂ ਰੋਕਣ ਦਾ ਐਲਾਨ ਕੀਤਾ ਸੀ, ਪਰ ਇਸ ਦਾ ਵੱਡਾ ਅਸਰ ਪੰਜਾਬ ਦੇ ਵਿੱਚ ਨਹੀਂ ਦੇਖਿਆ ਗਿਆ। ਕਿਸਾਨਾਂ ਨੇ ਆਪਣੇ ਮੁੱਖ ਮਸਲਿਆਂ ਨੂੰ ਲੈ ਕੇ ਸ਼ਕਤੀ ਸਦਨ ਦੇ ਬਾਹਰ ਵੱਡਾ ਪ੍ਰਦਰਸ਼ਨ ਕੀਤਾ ਸੀ। ਕਿਸਾਨ ਸੰਗਠਨਾਂ ਦੀ ਮੁੱਖ ਮੰਗ ਹੈ ਕਿ ਡਰਾਫਟ ਇਲੈਕਟ੍ਰਿਸਿਟੀ ਅਸੈਂਡਮੈਂਟ ਬਿੱਲ ਦੋ ਹਜ਼ਾਰ ਪੱਚੀ ਨੂੰ ਪੂਰੇ ਤਰੀਕੇ ਦੇ ਨਾਲ ਵਾਪਸ ਲਿਆ ਜਾਵੇ, ਪ੍ਰੀਪੇਡ ਸਮਾਰਟ ਮੀਟਰ ਹਟਾਏ ਜਾਣ ਅਤੇ ਪੁਰਾਣੀ ਮੀਟਰ ਪ੍ਰਣਾਲੀ ਦੁਬਾਰਾ ਲਾਗੂ ਕੀਤੀ ਜਾਵੇ। ਕਿਸਾਨ ਨੇਤਾਵਾਂ ਦਾ ਕਹਿਣਾ ਹੈ ਕਿ ਇਹ ਨਵਾਂ ਪ੍ਰਸਤਾਵਿਤ ਕਾਨੂੰਨ ਅਤੇ ਸਰਕਾਰ ਦੀਆਂ ਨੀਤੀਆਂ ਬਿਜਲੀ ਬੋਰਡ ਦੇ ਨਿੱਜੀਕਰਨ ਦਾ ਰਾਹ ਖੋਲ੍ਹਦੀਆਂ ਨੇ, ਜਿਸ ਦੇ ਨਾਲ ਕਿਸਾਨਾਂ, ਮਜ਼ਦੂਰਾਂ ਅਤੇ ਆਮ ਉਪਭੋਗਤਾਵਾਂ ਨੂੰ ਵਾਧੂ ਬੋਝ ਝੱਲਣਾ ਪਏਗਾ। ਕਿਸਾਨ ਨੇਤਾ ਜਸਵੰਤ ਸਿੰਘ ਨੇ ਦੱਸਿਆ ਕਿ ਜੇ ਬਿਜਲੀ ਵਿਭਾਗ ਕੇਂਦਰ ਦੇ ਅਧੀਨ ਜਾਂ ਪ੍ਰਾਈਵੇਟ ਏਜੰਸੀਆਂ ਦੇ ਹੱਥ ਦੇ ਵਿੱਚ ਚਲਾ ਗਿਆ ਤਾਂ ਆਮ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ।
ਅੱਠ ਤਰੀਕ ਦਾ ਟਾਈਮ ਸੀ ਪਿਛਲੀ, ਫਿਰ ਅੱਠ ਤੋਂ ਟਾਈਮ ਵਧਾ ਕੇ ਇਹਨਾਂ ਨੇ ਤੀਹ ਤੱਕ ਕਰ ਲਿਆ, ਆਪਣੀ ਸਥਿਤੀ ਨਹੀਂ ਸਪਸ਼ਟ ਕੀਤੀ। ਹੁਣ ਤੀਹ ਤਰੀਕ ਤੋਂ ਵੀ ਅੱਜ ਅੱਠ ਤਰੀਕ ਹੋ ਗਈ, ਅਜੇ ਤੱਕ ਕੋਈ ਚੁੱਪ ਧਾਰੀ ਹੋਈ ਹੈ।
ਬਲਕਿ ਪੈਂਡਿੰਗ ਰਿਪੋਰਟ ਪੰਜਾਬ ਸਰਕਾਰ ਵੱਲ।
ਪੰਜਾਬ ਸਰਕਾਰ ਵੱਲੋਂ ਇੱਕ ਵੀ ਰਿਪੋਰਟ ਜਿਹੜੀ ਉਹਦੀ ਬਣ ਕੇ ਨਹੀਂ ਅਜੇ ਤੱਕ ਗਈ। ਜੇ ਇੱਥੇ ਤੱਕ ਗੱਲ ਹੈ, ਇਸ਼ਾਰੇ ਤਾਂ ਦੇਖੋ, ਮੇਰੇ ਮੈਂ ਜੋ ਸੋਚਦੇ ਪਏ ਆ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਲੰਘਾ ਰਹੇ ਆ, ਉਸ ਤੋਂ ਬਾਅਦ ਜਿਹੜਾ ਇਹ ਬਿਲਕੁਲ ਪੰਜਾਬ ਸਰਕਾਰ ਚਾਹੁੰਦੀ ਆ ਕਿ ਜਿੰਨਾ ਵੀ ਬਿਜਲੀ ਜਾਂ ਸਾਡਾ ਸੀਡ ਬਿੱਲ ਦੀਆਂ ਜਿਹੜੀਆਂ ਜ਼ਮੀਨਾਂ ਆ, ਯੂਨੀਵਰਸਿਟੀ ਦੀਆਂ ਜਾਂ ਇਹਨਾਂ ਦੀਆਂ ਜ਼ਮੀਨਾਂ, ਉਹ ਵੇਚ ਕੇ ਪੰਜਾਬ ਸਰਕਾਰ ਹਥਿਆਉਣਾ ਚਾਹੁੰਦੀ ਆ, ਔਰ ਜਿਹੜੇ ਇਹ ਅਦਾਰੇ ਆ ਇਹਨਾਂ ਨੂੰ ਨਿੱਜੀ ਹੱਥਾਂ ਦੇ ਵਿੱਚ ਦੇ ਕੇ ਕਾਰਪੋਰੇਟ ਦੇ ਪੱਲੇ ਸਿੱਟ ਕੇ ਜਿਹੜੀ ਸਾਡੀ ਸਭ ਤੋਂ ਇੱਕ ਅੱਜ ਹਰੇਕ ਘਰ ਦੀ ਸਭ ਤੋਂ ਜਿਹੜੀ ਬਿਜਲੀ ਆ ਬਿਲਕੁਲ ਨੇੜਲੀ ਜਿਹੜੀ ਜ਼ਰੂਰਤ ਬਣ ਗਈ ਆ, ਉਹ ਸਾਡੇ ਤੋਂ ਇੰਨੀ ਮਹਿੰਗੀ ਕਰ ਦੇਣੀ ਇਹਨਾਂ ਨੇ, ਇੰਨੇ ਇਹੋ ਜਿਹੇ ਹਾਲਾਤ ਪੈਦਾ ਕਰ ਦੇਣੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਉਹ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਜਾਏਗੀ ਬਿਜਲੀ।
ਇਸ਼ਾਰੇ ਕਿਹੜੇ ਪਾਸੇ ਵੱਲ ਕਰਦੇ ਨੇ ਫਿਰ?
ਕਿ ਦੇਖੋ, ਅਸੀਂ ਜਿਹੜੀ ਲੜਾਈ ਅੱਜ ਤੁਸੀਂ ਗੱਲ ਕਰਦੇ ਸੀ ਕਿ ਲੜਾਈ ਲੋਕਾਂ ਲੋਕ ਪਰੇਸ਼ਾਨ ਹੁੰਦੇ ਆ, ਜਿਹੜੀ ਬਿਜਲੀ ਬਿੱਲ ਦੀ ਲੜਾਈ ਆ ਲੋਕਾਂ ਦੀ ਲੜਾਈ ਆ, ਇਹ ਸਾਡੀ ਕੱਲੀਆਂ ਕਿਸਾਨ ਜਥੇਬੰਦੀਆਂ ਦੀ ਲੜਾਈ ਨਹੀਂ, ਇਹ ਆਮ ਆਵਾਮ ਦੀ ਲੜਾਈ ਆ।
ਪਰ ਸਰਕਾਰ ਤਾਂ ਦਾਅਵਾ ਕਰਦੀ ਵੀ ਨਾ।
ਪੱਖ ਦੇ ਵਿੱਚ ਖੜੀ ਹੈ ਕਿ ਪੰਜਾਬ ਦੇ ਪੱਖ ਦੇ ਵਿੱਚ ਖੜੀ ਹੈ? ਆਪਦਾ ਸਟੈਂਡ ਜਿਹੜਾ ਕਲੀਅਰ ਪੰਜਾਬ ਸਰਕਾਰ ਕਰੇ, ਉਹ ਜਵਾਬ ਦਾਵਾ ਜਿਹੜਾ ਕੇਂਦਰ ਨੇ ਮੰਗਿਆ ਉਹ ਜਵਾਬ ਦਾਵਾ ਦੇਵੇ, ਇਹ ਸਾਬਤ ਕਰੇ ਵੀ ਹੁਣ ਤਿੰਨ ਸੌ ਯੂਨਿਟ ਅਸੀਂ ਦਿੰਨੇ ਆ, ਅਸੀਂ ਕਿਸਾਨਾਂ ਦੀ ਬਿਜਲੀ ਮਾਫ, ਬਿਜਲੀ ਤਾਂ ਮਾਫ ਜਦੋਂ ਬਾਦਲ ਸਾਹਿਬ ਦੇ ਟਾਈਮ ਤੇ ਹੋਈ ਹੋਈ ਆ, ਇਹਨਾਂ ਨੇ ਨਵਾਂ ਕੀ ਕੀਤਾ ਹੈਗਾ ਆ? ਸੋ ਉਹ ਸਾਰੇ ਆ ਜਿਹੜੇ ਆ ਸੁਵਿਧਾ ਕੇਂਦਰ ਉਹਨਾਂ ਨੂੰ ਤੋੜ ਕੇ ਜਿਹੜੇ aam admi party ਦੇ ਕਲੀਨਿਕ ਬਣਾ ਦਿੱਤੇ ਗਏ ਆ। ਸੋ ਸਾਰੀਆਂ ਸੁਵਿਧਾਵਾਂ ਜਿਹੜੀਆਂ ਕਿਤੇ ਨਾ ਕਿਤੋਂ ਜਿਹੜੀਆਂ ਲੈ ਕੇ ਉਹ ਦੂਸਰੇ ਤਰੀਕੇ ਨਾਲ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ। ਸੋ ਇਹਨਾਂ ਦਾ ਆਪ ਦਾ ਕਾਰਜਕਾਲ ਕੀ ਹੈ? ਲੈਂਡ ਪੂਲਿੰਗ ਪਾਲਿਸੀ ਕਿਹਦੇ ਹੱਕ ਦੇ ਵਿੱਚ ਆਈ ਸੀ? ਉਹ ਕਿਸਾਨਾਂ ਦੇ ਹੱਕ ਦੇ ਵਿੱਚ ਆਈ ਸੀ, ਉਹ ਲੋਕਾਂ ਦੇ ਹੱਕ ਦੇ ਵਿੱਚ ਆਈ ਸੀ, ਤੇ ਉਹ ਪੰਜਾਬ ਸਰਕਾਰ ਨੇ ਵਾਪਸ ਲਈ ਕਿ ਨਹੀਂ ਲਈ? ਸੋ ਉਸੇ ਤਰ੍ਹਾਂ ਜਿਹੜੇ ਆ ਇਹ ਬਿੱਲ, ਅਸੀਂ ਪਹਿਲਾਂ ਵੀ ਜਦੋਂ ਵਿਗਿਆਨ ਭਵਨ ਦੇ ਵਿੱਚ ਵੀ ਅਸੀਂ ਚਰਚਾ ਕੀਤੀ ਸੀ ਦਿੱਲੀ ਦੇ ਵਿੱਚ, ਸੋ ਅਸੀਂ ਉਸ ਵੇਲੇ ਵੀ ਕਿਹਾ ਸੀ ਬਿਜਲੀ ਬਿੱਲ ਵੀਹ ਸੌ ਵੀਹ ਦੀ ਉਸ ਵੇਲੇ ਲੜਾਈ ਚੱਲ ਰਹੀ ਸੀ, ਉਦੋਂ ਜਿਹੜਾ ਸੰਜੇ ਅਗਰਵਾਲ ਜੀ ਆ ਉਹਨਾਂ ਨੇ ਵੀ ਇਹ ਗੱਲ ਸਾਨੂੰ ਕਹੀ ਸੀ ਜਦੋਂ ਵੀ ਕੋਈ ਬਿੱਲ ਇਹ ਟੇਬਲ ਅਸੀਂ ਕਰਨਾ ਹੋਊਗਾ ਵੀਹ ਸੌ ਵੀਹ ਬਿੱਲ ਵਾਲਾ, ਹੁਣ ਵੀਹ ਸੌ ਪੱਚੀ ਇਹਨਾਂ ਨੇ ਟੇਬਲ ਕਰ ਦਿੱਤਾ, ਕਿਸੇ ਨੂੰ ਪੁੱਛਿਆ? ਸਟੇਕ ਹੋਲਡਰ ਨਾਲ ਗੱਲ ਤੇ ਕਰਨੀ ਚਾਹੀਦੀ ਸੀ, ਸਲਾਹ ਤੇ ਲੈਣੀ ਚਾਹੀਦੀ ਸੀ। ਜੇ ਸਲਾਹ ਲੈਣ ਤੇ ਰੌਲਾ ਪਵੇ ਹੀ ਨਾ, ਚਾਹੇ ਕਿ ਉਹ ਤਿੰਨ ਖੇਤੀ ਕਾਨੂੰਨ ਹੋਣ, ਚਾਹੇ ਕਿ ਉਹ ਜਿਹੜਾ ਆ ਲੈਂਡ ਪੂਲਿੰਗ ਪਾਲਿਸੀ ਵਾਲੇ ਬਿੱਲ ਹੋਣ, ਚਾਹੇ ਕਿ ਬਿਜਲੀ ਬਿੱਲ ਵੀਹ ਸੌ ਪੱਚੀ ਦਾ ਸੀਡ ਬਿੱਲ ਵੀਹ ਸੌ ਪੱਚੀ, ਉਹ ਸਾਡੀ ਸਲਾਹ ਤਾਂ ਲਓ। ਡੈਮ ਸੇਫਟੀ ਐਕਟ ਜਿਹੜਾ ਬਣਿਆ ਆ, ਉਹ ਸਾਰਾ ਤੁਸੀਂ ਕੇਂਦਰ ਦੇ ਹਵਾਲੇ ਦੇ ਵਿੱਚ ਪੰਜਾਬ ਸਰਕਾਰ ਦੀ ਅਣਗਹਿਲੀ ਦੇ ਨਾਲ ਚੱਲ ਗਿਆ। ਉਹ ਕਿਤੇ ਨਾ ਕਿਤੇ ਲੜਾਈ ਵੱਡੀ ਹੈ।
ਮੁਲਾਜ਼ਮ ਯੂਨੀਅਨ ਪੰਜਾਬ, ਨਾਮ ਤਰਲੋਚਨ ਕੁਮਾਰ, ਸਰਕਲ ਪ੍ਰਧਾਨ ਹੁਸ਼ਿਆਰਪੁਰ।
ਨਾਮ?
ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜਿਹੜਾ ਵੀਹ ਸੌ ਪੱਚੀ ਬਿੱਲ ਹੈਗਾ ਆ, ਇਹ ਜਿਹੜੇ ਸਮਾਰਟ ਮੀਟਰ ਲੱਗਦੇ ਆ, ਸਮਾਰਟ ਮੀਟਰਾਂ ਦੇ ਵਿੱਚ ਇੱਕ ਸਿਮ ਪਾਈ ਹੋਈ ਆ। ਜਿਵੇਂ ਆਪਾਂ ਫੋਨਾਂ ਦਾ ਰੀਚਾਰਜ ਕਰਵਾਉਂਦੇ ਆ, ਫੋਨ ਦਾ ਰੀਚਾਰਜ ਕਰਵਾਉਂਦੇ ਆ ਤਾਂ ਆਪਾਂ ਕਿਸੇ ਨਾਲ ਗੱਲਬਾਤ ਕਰ ਸਕਦੇ ਆ, ਇਸੇ ਤਰ੍ਹਾਂ ਜਿਹੜਾ ਸਮਾਰਟ ਮੀਟਰ ਲੱਗਦੇ ਉਹਦੇ ਵਿੱਚ ਸਰਕਾਰ ਦੇ ਵੱਲੋਂ ਉਹ ਸਿਮ ਪਾਈ ਹੋਈ ਆ। ਜਿੰਨਾ ਚਿਰ ਆਪਾਂ ਉਹ ਸਿਮ ਦਾ ਰੀਚਾਰਜ ਨਹੀਂ ਕਰਵਾਉਂਦੇ, ਉਨਾ ਚਿਰ ਜਿਹੜਾ ਆ ਉਹ ਤੁਹਾਡੇ ਘਰ ਬੱਤੀ ਨਹੀਂ ਆ ਸਕਦੀ। ਜਦੋਂ ਰੀਚਾਰਜ ਖਤਮ ਹੋ ਜਾਂਦਾ ਆ ਤਾਂ ਤੁਹਾਡੇ ਘਰ ਦੀ ਜਿਹੜੀ ਬੱਤੀ ਜਗਦੀ ਆ ਉਹ ਬੁਝੂਗੀ। ਸੱਤਾ ਤੋਂ ਆਉਣ ਤੋਂ ਪਹਿਲਾਂ ਸਰਕਾਰ ਨੇ ਸਾਡੇ ਨਾਲ ਕੱਚੇ ਕਾਮਿਆਂ ਦੇ ਨਾਲ ਵਾਅਦਾ ਕੀਤਾ ਵੀ ਜਦੋਂ ਭਗਵੰਤ ਮਾਨ ਸਰਕਾਰ ਦੀ ਮਤਲਬ ਸਰਕਾਰ ਆ ਜਾਊਗੀ ਤਾਂ ਜਿਹੜਾ ਕੱਚੇ ਮੁਲਾਜ਼ਮਾਂ ਵਾਸਤੇ ਹਰਾ ਪੈਨ ਚੱਲੂਗਾ। ਪਰ ਅੱਜ ਸਾਨੂੰ ਦਸ ਦਸ ਸਾਲ ਹੋ ਗਏ ਆ ਧੱਕੇ ਖਾਂਦਿਆਂ ਨੂੰ, ਪ੍ਰਾਈਵੇਟੇਸ਼ਨ ਕਰਤੀ, ਠੇਕੇਦਾਰਾਂ ਨੂੰ ਠੇਕਾ ਦੇਈ ਜਾਂਦੀ ਆ ਸਰਕਾਰ, ਵੱਡੇ ਪੱਧਰ ਤੇ ਸਰਕਾਰ ਜਿਹੜੀ ਆ ਲੁੱਟ ਕਰ ਰਹੀ ਆ। ਇਵੇਂ ਕਿ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਪਿੱਛੇ ਜੇ ਇੱਕ ਚਿੱਠੀ ਪੱਤਰ ਜਾਰੀ ਹੋਇਆ ਵੀ ਸਰਕਾਰ ਜਿਹੜੀ ਆ ਇਹ ਸਰਕਾਰ ਦੇ ਅਦਾਰੇ ਜਿਹੜੇ ਬਿਜਲੀ ਬੋਰਡ ਦੀਆਂ ਜ਼ਮੀਨਾਂ ਪਈਆਂ ਉਹਨੂੰ ਵੇਚਣ ਤੇ ਤੁਲੀ ਹੋਈ ਆ। ਤੇ ਜਿਹੜਾ ਬਿਜਲੀ ਬੁੱਲ ਬਿੱਲ ਦੋ ਹਜ਼ਾਰ ਪੱਚੀ ਆ, ਅਸੀਂ ਉਹ ਜਿੰਨੇ ਵੀ ਅੱਜ ਕਿਸਾਨ ਜਥੇਬੰਦੀਆਂ ਜਾਂ ਹੋਰ ਮੁਲਾਜ਼ਮ ਵਰਗ ਦੇ ਲੋਕ ਜਿੰਨੇ ਵੀ ਸਾਡੇ ਨਾਲ ਇਕੱਠੇ ਹੋਏ ਆ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ ਤੇ ਕਿਸਾਨਾਂ ਦੇ ਨਾਲ ਜਿੱਥੇ ਵੀ ਸਾਨੂੰ ਕਾਲ ਆਊਗੀ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਹੀ ਪ੍ਰਦਰਸ਼ਨ ਕਰਾਂਗੇ।
ਸਾਡੇ ਵੀਰ ਵੀ ਇੱਥੇ ਆ, ਇਹਨਾਂ ਦੇ ਘਰ ਵੀ ਮੀਟਰ ਲੱਗੇ ਆ, ਇਹਨਾਂ ਨੂੰ ਵੀ ਛੇ ਸੌ ਕਾਲ ਮਾਫ ਆ। ਆਉਣ ਵਾਲੇ ਸਮੇਂ 'ਚ ਜਦੋਂ ਇਹ ਬਿਜਲੀ ਮਹਿਕਮਾ ਸੈਂਟਰ ਦੇ ਅੰਡਰ ਚੱਲ ਗਿਆ, ਪ੍ਰਾਈਵੇਟ ਏਜੰਸੀਆਂ ਦੇ ਅੰਦਰ ਚੱਲ ਗਿਆ, ਤੇ ਤੁਹਾਨੂੰ ਵੀ ਨਾਲ ਹੀ ਬਿੱਲ ਲੱਗਣਗੇ। ਔਰ ਇੱਕ ਹੋਰ ਇਹ ਬਹੁਤ ਵੱਡੀ ਗੱਲ ਰਹਿ ਰਹੇ ਬਿੱਲ ਦੇ ਵਿੱਚ ਲਿਖੀ ਆ ਕਿ ਜਿਹੜੇ ਬਿਜਲੀ ਦੇ ਘਰਾਂ ਦੇ ਰੇਟ ਹੋਣਗੇ ਉਹ ਵੀ ਫੈਕਟਰੀਆਂ ਦੇ ਬਰਾਬਰ ਹੋਣਗੇ। ਜਿਹੜੇ ਫੈਕਟਰੀਆਂ ਵਾਲੇ ਵੀਰ ਆ ਉਹ ਆਮਦਨ ਕਰਦੇ ਆ, ਉਹ ਤੋਂ ਕਮਾਈ ਕਰਦੇ ਆ, ਤੇ ਜਿਹੜੇ ਮਜ਼ਦੂਰ ਕਿਸਾਨ ਜਾਂ ਪ੍ਰੈਸ ਵਾਲੇ ਜਿਨ੍ਹਾਂ ਦੇ ਘਰੀਂ ਸਾਰਿਆਂ ਦੇ ਮੀਟਰ ਲੱਗੇ ਆ, ਉਹ ਕਮਾਈ ਥੋੜ੍ਹਾ ਕਰਦੇ ਆ, ਉਹ ਤਾਂ ਆਪਣਾ ਪਰਿਵਾਰ ਪਾਲਦੇ ਆ। ਪਰਿਵਾਰ ਪਾਲਣ ਦੇ ਬਿੱਲ ਤਾਰਨੇ ਆਪਾਂ ਨੂੰ ਸਾਰਿਆਂ ਨੂੰ ਔਖੇ ਹੋ ਜਾਣਗੇ। ਠੀਕ ਆ, ਅਸੀਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਆ ਜਿਹੜਾ ਸਾਡਾ ਇੰਨਾ ਸਾਥ ਦਿੰਦੇ, ਸਾਡੀ ਜਿਹੜੀ ਆਵਾਜ਼ ਆ ਸੈਂਟਰ ਗੌਰਮੈਂਟ ਤੱਕ ਪਹੁੰਚਾਉਂਦੇ ਆ, ਚਾਹੇ ਪੰਜਾਬ ਗੌਰਮੈਂਟ ਚਾਹੁੰਦੇ ਆ। ਇਹ ਕਹਿੰਦੇ ਮਾਹੌਲ ਕਿਸਾਨ ਕਿਸਾਨ ਖਰਾਬ ਕਰਦੇ, ਜਦੋਂ ਰੋਜ਼ ਗੋਲੀ ਚੱਲਦੀ ਆ, ਰੋਜ਼ ਹਰ ਜਥੇਬੰਦੀ ਦੇ ਡਾਂਗ ਫਿਰਦੀ ਆ, ਜਦੋਂ ਰੋਜ਼ ਸਾਡੀਆਂ ਧੀਆਂ ਭੈਣਾਂ ਨੂੰ ਰਸਤੇ 'ਚ ਜਾਂਦੇ ਆ ਲੁੱਟ ਖੋਹ ਹੁੰਦੀ ਆ, ਉਦੋਂ ਮਾਹੌਲ ਨਹੀਂ ਖਰਾਬ ਹੁੰਦਾ। ਇਹ ਪੰਜਾਬ ਗੌਰਮੈਂਟ ਸੈਂਟਰ ਗੌਰਮੈਂਟ ਦਾ ਦੂਜਾ ਨਾਮ ਆ, ਬੀਜੇਪੀ ਦੀ ਦੂਜੀ ਟੀਮ ਆ। ਇਸ ਕਰਕੇ ਅਸੀਂ ਇਹਨਾਂ ਨੂੰ ਵੀ ਕਹਿਣਾ ਚਾਹੁੰਦੇ, ਉਹਨਾਂ ਨੂੰ ਵੀ ਕਹਿਣਾ, ਜੇਕਰ ਤੁਸੀਂ ਇਹ ਮਸਲਾ ਬਿੱਲ ਰੱਦ ਨਾ ਕੀਤਾ, ਐਸਕੇਐਮ ਕੱਲ੍ਹ ਨੂੰ ਨੌ ਤਰੀਕ ਨੂੰ ਮੀਟਿੰਗ ਕਰ ਰਹੇ ਆ ਬਹੁਤ ਵੱਡੀ, ਔਰ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਇਹ ਤੇ ਉੱਤੇ ਕਾਲ ਦਿੱਤੀ ਜਾਊਗੀ। ਅਸੀਂ ਉਹ 'ਤੇ ਡਟ ਕੇ ਪਹਿਰਾ ਦੇਵਾਂਗੇ, ਚਾਹੇ ਕਿਸਾਨ
ਕੱਲ ਮੀਟਿੰਗ ਹੋ ਰਹੀ ਹੈ, ਉਹ ਕਿੱਥੇ ਹੋ ਰਹੀ ਹੈ?
ਚੰਡੀਗੜ੍ਹ ਹੋ ਰਹੀ ਹੈ ਕਿਸਾਨ।
cm bhagwant mann ਆਪਣੇ ਦਸ ਦਿਨਾਂ ਦੇ ਵਿਦੇਸ਼ੀ ਦੌਰੇ ਤੇ ਨੇ। ਇਸ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਮਾਲਕਾਂ ਦੇ ਨਾਲ ਮਿਲਿਆ ਜਾ ਰਿਹਾ ਔਰ ਬੀਤੇ ਕੱਲ੍ਹ ਹੀ ਉਹਨਾਂ ਦੇ ਵੱਲੋਂ ਇੱਕ ਯੂਨੀਵਰਸਿਟੀ ਦਾ ਦੌਰਾ ਕੀਤਾ ਗਿਆ, ਜਿਸ ਤਰੀਕੇ ਦੀ ਯੂਨੀਵਰਸਿਟੀ ਪੰਜਾਬ ਦੇ ਮੋਹਾਲੀ ਦੇ ਵਿੱਚ ਵੀ ਬਣਾਉਣ ਦੀ ਤਜਵੀਜ਼ ਜਿਹੜੀ ਹੈ ਉੱਥੇ ਰੱਖੀ ਗਈ ਹੈ, ਉਹਦੇ ਤੇ ਵਿਚਾਰ ਚਰਚਾ ਕੀਤੀ ਗਈ ਹੈ। ਇਸ ਮੌਕੇ ਤੇ ਕੀ ਕੁਝ ਖਾਸ ਰਿਹਾ, ਤੁਹਾਨੂੰ ਸੁਣਾਉਂਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਦੱਖਣੀ ਕੋਰੀਆ ਦੇ ਸਿਓਲ ਪਹੁੰਚੇ, Daewoo Engineering and Construction Company Limited ਦੇ ਚੇਅਰਮੈਨ ਦੇ ਨਾਲ ਕੀਤੀ ਮੁਲਾਕਾਤ। ਦੋ ਹਜ਼ਾਰ ਛੱਬੀ ਚ ਹੋਣ ਵਾਲੇ sixth Progressive Punjab Investor Summit 'ਚ ਚੇਅਰਮੈਨ ਕਰਨਗੇ ਸ਼ਮੂਲੀਅਤ। ਸੀਐਮ ਮਾਨ ਨੇ ਕਿਹਾ, ਨੌਜਵਾਨਾਂ ਲਈ ਖੁੱਲਣਗੇ ਰੁਜ਼ਗਾਰ ਦੇ ਨਵੇਂ ਸਾਧਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਸਾਂ ਦਿਨਾਂ ਦੇ ਵਿਦੇਸ਼ੀ ਦੌਰੇ ਤੇ ਨੇ, ਜਿਸ ਦੇ ਤਹਿਤ ਉਹ ਦੱਖਣੀ ਕੋਰੀਆ ਦੀ ਰਾਜਧਾਨੀ ਸਿਓਲ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਸਾਊਥ ਕੋਰੀਆ ਦੇ ਸਿਓਲ ਵਿਖੇ Daewoo Engineering and Construction Company Limited ਦੇ ਚੇਅਰਮੈਨ ਦੇ ਨਾਲ ਮੁਲਾਕਾਤ ਕੀਤੀ। ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਇਹ ਮੀਟਿੰਗ ਸੁਖਾਵੇਂ ਤੇ ਵਧੀਆ ਮਾਹੌਲ ਦੇ ਵਿੱਚ ਹੋਈ ਹੈ। ਉਹਨਾਂ ਕਿਹਾ ਕਿ ਪੰਜਾਬ ਨੂੰ ਡੇਵੋ ਇੰਜੀਨੀਅਰਿੰਗ ਐਂਡ ਕੰਸਟਰਕਸ਼ਨ ਵਰਗੀਆਂ ਗਲੋਬਲ ਕੰਪਨੀਆਂ ਦੇ ਨਾਲ ਮਿਲ ਕੇ ਇੱਕ ਹੋਰ ਹਰਾ ਭਰਾ ਪੰਜਾਬ ਅਤੇ ਆਧੁਨਿਕ ਅਤੇ ਲਚਕੀਲਾ ਭਵਿੱਖ ਤਿਆਰ ਕਰਨ ਦੀ ਉਮੀਦ ਹੈ। ਪੰਜਾਬ ਸਰਕਾਰ ਕੰਪਨੀ ਨੂੰ ਪੂਰਾ ਸਹਿਯੋਗ ਦੇਣ ਅਤੇ ਉਸ ਦੀ ਨਿਵੇਸ਼ ਅਤੇ ਉਦਯੋਗਿਕ ਪ੍ਰਗਤੀ ਲਈ ਹਰ ਸੰਭਵ ਸਹੂਲਤ ਪ੍ਰਦਾਨ ਕਰਨ ਦੇ ਲਈ ਵਚਨਬੱਧ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਹੋਣ ਵਾਲੇ sixth Progressive Punjab Investor Summit ਦੇ ਵਿੱਚ ਚੇਅਰਮੈਨ ਸ਼ਮੂਲੀਅਤ ਕਰਨ ਦੀ ਹਾਮੀ ਭਰੀ ਹੈ। ਇਸ ਤੋਂ ਬਾਅਦ ਸੀਐਮ ਭਗਵੰਤ ਮਾਨ ਸਾਊਥ ਕੋਰੀਆ ਦੇ ਸਿਓਲ ਵਿਖੇ ਹੀ ਪੈਂਗਿਓ ਟੈਕਨੋ ਵੈਲੀ ਦਾ ਵੀ ਉਹਨਾਂ ਨੇ ਦੌਰਾ ਕੀਤਾ। ਇਸ ਮੌਕੇ ਦੇ ਉੱਤੇ ਜਿੱਥੇ ਕੋਰੀਆ ਦੀ ਸਿਲੀਕਨ ਵੈਲੀ ਦੇ ਨਾਮ ਦੇ ਨਾਲ ਇਸ ਯੂਨੀਵਰਸਿਟੀ ਨੂੰ ਜਾਣਿਆ ਜਾਂਦਾ ਹੈ, ਇੱਕ ਮਸ਼ਹੂਰ ਯੂਨੀਵਰਸਿਟੀ ਹੈ ਜਿੱਥੇ ਕਿ ਉੱਚ ਤਕਨੀਕ ਖੋਜ ਅਤੇ ਵਿਕਾਸ ਦਾ ਕੇਂਦਰ ਹੈ। ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰ ਅੰਦੇਸ਼ੀ ਸੋਚ ਦੀ ਮਿਸਾਲ ਦੇਖਣ ਨੂੰ ਮਿਲੀ, ਜਦ ਉਹਨਾਂ ਨੇ ਯੂਨੀਵਰਸਿਟੀ ਦੇ ਨੁਮਾਇੰਦਿਆਂ ਦੇ ਨਾਲ ਇਸੇ ਤਰ੍ਹਾਂ ਦਾ ਖੋਜ ਕੇਂਦਰ ਮੋਹਾਲੀ 'ਚ ਬਣਾਉਣ ਬਾਰੇ ਵਿਚਾਰ ਚਰਚਾ ਕੀਤੀ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੱਖਣੀ ਕੋਰੀਆ ਦੀ ਰਾਜਧਾਨੀ ਸਿਓਲ ਦੇ ਬਿਲਕੁਲ ਨਾਲ ਹੀ ਇੱਕ ਛੋਟੇ ਜਿਹੇ ਸ਼ਹਿਰ ਚ ਆਏ ਹਾਂ, ਜਿਹਦਾ ਨਾਮ ਹੈ ਪੈਨਗਿਓ, ਜਿਹੜੀ ਟੈਕਨੋ ਵੈਲੀ, ਪੈਨਗਿਓ ਟੈਕਨੋ ਵੈਲੀ ਹੈ। ਇੱਕ ਯੂਨੀਵਰਸਿਟੀ ਹੈ ਜਿੱਥੇ ਬਹੁਤ ਸਾਰੀਆਂ ਦੁਨੀਆ ਭਰ ਦੀਆਂ ਕੰਪਨੀਆਂ, ਸਟਾਰਟਅਪਸ, ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਕਿ ਤੁਸੀਂ ਆਪਣਾ ਕੰਮ ਵਧਾਓ, ਤੁਸੀਂ ਆਪਣੀ ਆਈਡੀਆਜ਼ ਇੱਥੇ ਸ਼ੇਅਰ ਕਰੋ ਤੇ ਤੁਸੀਂ ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਆਪਣੀ ਉਡਾਰੀ ਮਾਰੋ। ਤਿਰਾਸੀ ਹਜ਼ਾਰ ਸਟੂਡੈਂਟ ਜਿਹੜੇ ਨੇ ਜਾਂ ਤਿਰਾਸੀ ਹਜ਼ਾਰ EMPLOYEES ਇੱਥੇ ਕੰਮ ਕਰਦੇ ਨੇ। ਗਿਆਰਾਂ ਸੌ ਅਠੱਤਰ ਕੰਪਨੀਆਂ ਜਿਹੜੀਆਂ ਨੇ ਉਹ ਇੱਥੇ ਪੂਰੀ ਦੁਨੀਆ ਚੋਂ ਆ ਕੇ ਆਪਣਾ ਕੰਮ ਸ਼ੁਰੂ ਕਰਦੇ ਨੇ। ਜਦੋਂ ਉਹ ਅੱਗੇ ਵੱਧ ਜਾਂਦੇ ਨੇ ਤਾਂ ਉਹਨਾਂ ਨੂੰ ਸੈਕੰਡ ਫਲੋਰ ਤੇ, ਥਰਡ ਫਲੋਰ ਤੇ ਲੈ ਉਹਨਾਂ ਨੂੰ ਪਰਸਨਲ ਆਫਿਸ ਮਿਲ ਜਾਂਦੇ ਨੇ। ਤੇ ਇੱਕ ਸੌ ਪੈਂਹਠ ਬਿਲੀਅਨ ਯੂ ਐਸ ਡਾਲਰ ਇਸ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਨੇ ਜਿਹੜਾ ਕਮਾਇਆ ਜਾਂ ਪ੍ਰੋਫਿਟ ਹੈ। ਗਵਰਨਮੈਂਟ ਵੱਲੋਂ ਏਡਡ ਇਹ ਯੂਨੀਵਰਸਿਟੀ ਹੈ ਤੇ ਅਸੀਂ ਇਹਨਾਂ ਨਾਲ ਗੱਲ ਕੀਤੀ ਹੈ ਕਿ ਇਸ ਤਰ੍ਹਾਂ ਦਾ ਬਿਲਕੁਲ ਜਿਹੜਾ ਇਨਫਰਾਸਟ੍ਰਕਚਰ ਹੈ, ਅਸੀਂ ਮੋਹਾਲੀ 'ਚ ਕ੍ਰੀਏਟ ਕਰ ਸਕਦੇ ਹਾਂ ਤੇ ਜਿੱਥੇ ਰਿਸਰਚ ਐਂਡ ਡਾਟਾ ਜਿਹੜੇ ਸੈਂਟਰਸ ਬਣ ਸਕਦੇ ਨੇ, ਸਟਾਰਟਅਪ ਕੰਪਨੀਆਂ ਨੂੰ ਬਹੁਤ ਵੱਡਾ ਮੌਕਾ ਮਿਲ ਸਕਦਾ। ਪੰਜਾਬ ਦੀਆਂ ਬਹੁਤ ਸਾਰੀਆਂ ਨੌਜਵਾਨ ਜਿਹੜੇ ਨੇ, ਉਹ ਆਪਣੇ ਆਈਡੀਆ ਸ਼ੇਅਰ ਕਰਕੇ ਆਪਣੀਆਂ ਕੰਪਨੀਆਂ ਨੂੰ ਪੂਰੀ ਦੁਨੀਆ ਦੇ ਵਿੱਚ ਜਿਹੜਾ ਉਹ ਲੈ ਕੇ ਜਾ ਸਕਦੇ ਨੇ ਤੇ ਨਾਲ ਇਹ ਜਿਹੜੇ ਇਨਵੈਸਟਰਸ ਨੇ ਜਾਂ ਜਿਹੜੇ ਉਹਨਾਂ ਦੇ ਪਾਰਟਨਰ ਬਣਨਾ ਚਾਹੁੰਦੇ ਨੇ, ਉਹਨਾਂ ਨੂੰ ਵੀ ਬੁਲਾ ਕੇ ਉਹਨਾਂ ਕੰਪਨੀਆਂ ਨੂੰ ਇਹਨਾਂ ਨਾਲ ਬਿਠਾਉਂਦੇ ਨੇ ਤੇ ਇਹਨਾਂ ਦੇ ਜਿਹੜੇ ਪ੍ਰੋਡਕਟ ਨੇ ਜਾਂ ਆਈਡੀਆਜ਼ ਨੇ, ਉਹ ਉਹਨਾਂ ਨਾਲ ਸ਼ੇਅਰ ਕਰਦੇ ਨੇ। ਸੋ ਬੜੇ ਕਮਾਲ ਦਾ ਆਈਡੀਆ ਸਾਨੂੰ ਲੱਗਿਆ। ਇਹਨੂੰ Silicon Valley of South Korea ਕਹਿੰਦੇ ਨੇ। ਸੋ Silicon Valley of South Korea ਇੱਕ ਯੂਨੀਵਰਸਿਟੀ ਨੂੰ ਜਿਹੜੀ ਕਿ ਇੱਕ ਪੁਆਇੰਟ ਛੇ ਸੱਤ ਸਕੁਅਰ ਕਿਲੋਮੀਟਰ 'ਚ ਬਣੀ ਹੋਈ ਹੈ। ਇਹਨਾਂ ਕੋਲ ਜਗ੍ਹਾ ਦੀ ਕਮੀ ਹੈ, ਪਰ ਇਹਨਾਂ ਕੋਲੇ ਮਾਈਂਡ ਦੀ ਕਮੀ ਨਹੀਂ, ਦਿਮਾਗ ਦੀ ਕਮੀ ਨਹੀਂ ਹੈਗੀ, ਟੈਕਨੋਲੋਜੀ ਦੀ ਕਮੀ ਨਹੀਂ ਹੈਗੀ। ਸੋ ਬੜਾ ਅੱਛਾ ਲੱਗਿਆ ਜਿਨ੍ਹਾਂ ਨੇ ਸਾਨੂੰ ਸਾਰਾ ਟੂਰ ਕਰਾਇਆ ਯੂਨੀਵਰਸਿਟੀ ਦਾ। ਤੁਸੀਂ ਦੇਖ ਸਕਦੇ ਹੋ, ਪਿੱਛੇ ਨਾਮ ਵੀ ਲਿਖਿਆ ਹੋਇਆ ਸਾਡੇ ਸਾਰੇ ਡੈਲੀਗੇਸ਼ਨ ਦਾ ਇਨਵੈਸਟ ਪੰਜਾਬ ਵੱਲੋਂ। ਸਾਨੂੰ ਉਮੀਦ ਹੈ ਕਿ ਸਾਊਥ ਕੋਰੀਆ ਦੇ ਵਿੱਚੋਂ ਬਹੁਤ ਸਾਰੀ ਇਸ ਤਰ੍ਹਾਂ ਦੀ ਟੈਕਨੋਲੋਜੀ ਜਿਹੜੀ ਹੈ, ਉਹ ਜਲਦੀ ਪੰਜਾਬ 'ਚ ਆਊਗੀ ਤੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਆਪਣੇ ਆਪ ਨੂੰ ਪੂਰੀ ਦੁਨੀਆ ਦੇ ਵਿੱਚ, ਆਪਣੇ ਆਈਡੀਆਜ਼ ਨੂੰ ਪੂਰੀ ਦੁਨੀਆ ਦੇ ਵਿੱਚ ਸ਼ੇਅਰ ਕਰਨ ਦਾ ਮੌਕਾ ਮਿਲੂਗਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ India News Punjab ਦੇ ਨਾਲ। ਧੰਨਵਾਦ।